ਸਤਿ ਸ਼੍ਰੀ ਅਕਾਲ ਜੀ। ਇਹਨਾਂ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਇਹ ਮੇਰੇ ਪਿੰਡ ਦੇ ਨੌਜਵਾਨ ਨੇ, ਕਿਉਂਕਿ ਜਿਵੇਂ ਸਰਕਾਰ ਨੇ ਚਲਾਇਆ ਨਾ ਵੀ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਜੇ ਨੌਜਵਾਨੀ ਪੀੜ੍ਹੀ ਤੁਸੀਂ ਆਪ ਦੇਖੋ ਵੀ ਛੋਟੇ ਛੋਟੇ ਨਿਆਣੇ ਹਨਾ, ਕਿੰਨਾ ਚਸਕਾ ਦੇਖੋ। ਕਿਉਂਕਿ ਜੇ ਹੁਣ ਅਸੀਂ ਇਹ ਪਨੀਰੀ ਹੁਣ ਸਾਂਭਾਂਗੇ ਨਾ, ਤਾਂ ਇਹਨਾਂ ਨੇ ਜਾ ਕੇ ਅੱਗੇ ਨਾ ਬਹੁਤ ਵੱਡੇ ਵੱਡੇ ਪਲੇਅਰ ਬਣਨਾ। ਨਹੀਂ ਅੱਜ ਕੱਲ੍ਹ ਦੇਖਿਆ ਆਪਾਂ ਵੀ ਛੋਟੇ ਛੋਟੇ ਪਲੇਅਰ ਜਿਹੜੇ ਨਸ਼ਿਆਂ ਤੇ ਪਏ ਪਏ ਆ ਹਨਾ। ਸੋ ਇਹ ਸਾਡੇ ਪਿੰਡ ਦੇ ਗਰਾਊਂਡ ਦੇ ਵਿੱਚ ਨਾ ਇਹ ਨੌਜਵਾਨ ਛੋਟੇ ਛੋਟੇ ਜਵਾਕ ਤੁਸੀਂ ਦੇਖੋ ਵੀ ਕਿੰਨੀ ਮਿਹਨਤ ਕਰਦੇ ਆ ਹਨਾ, ਕਿੰਨਾ ਚੱਸ ਇਹਨਾਂ ਨੂੰ ਵੀ ਅਸੀਂ ਇੱਕ ਪਲੇਅਰ ਬਣੀਏ। ਇਹ ਜਿਹੜਾ ਤੁਸੀਂ ਵਿੱਚ ਮੁੰਡਾ ਦੇਖਦੇ ਹੋ ਨਾ ਇੱਕ, ਇਹ ਸਾਡੇ ਪਿੰਡ ਦਾ ਨੌਜਵਾਨ ਹੈ, ਇਹ ਰੌਸ਼ਨ ਆ ਮੁੰਡਾ, ਇੱਕ ਵਧੀਆ ਪਲੇਅਰ ਵੀ ਹੈ ਫੁੱਟਬਾਲ ਦਾ। ਪਲੇਅਰ ਦੇ ਨਾਲ ਨਾਲ ਇੱਕ ਬਹੁਤ ਵਧੀਆ ਇਨਸਾਨ ਵੀ ਆ, ਕਿਉਂਕਿ ਇਹ ਦੇਖੋ ਆਪ ਵੀ ਖੇਡਦਾ ਤੇ ਛੋਟੇ ਛੋਟੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦਾ।
ਹੂੰ
ਬਾਕੀ ਆਪਾਂ ਇਹਦੇ ਨਾਲ ਗੱਲਬਾਤ ਕਰਾਂਗੇ, ਤੁਸੀਂ ਦੇਖੋ ਵੀ ਹਨਾ ਪ੍ਰੈਕਟਿਸ ਕਰਾਉਂਦਾ ਇਹ। ਚਾਰ ਵਜੇ ਆ ਕੇ ਜਿਹੜੇ ਗਰਾਊਂਡ 'ਚ ਬਹਿ ਜਾਂਦੇ ਆ ਜਵਾਕ, ਤੁਸੀਂ ਦੇਖੋ। ਕਿਉਂਕਿ ਅੱਜ ਦੀ ਜਨਰੇਸ਼ਨ ਜੇ ਅੱਜ ਦੀ ਪੀੜ੍ਹੀ ਨੂੰ ਆਪਾਂ ਸਾਂਭਾਂਗੇ ਤਾਂ ਇਹਨਾਂ ਨੇ ਅੱਗੇ ਜਾ ਕੇ ਕੋਈ ਪਲੇਅਰ ਬਣਨਾ। ਨਹੀਂ ਅੱਜ ਕੱਲ ਤੁਸੀਂ ਆਪਾਂ ਦੇਖਦੇ ਆ ਰੋਜ਼ ਵੀਡੀਓ ਦੇ ਵਿੱਚ ਖਬਰਾਂ ਸੁਣਦੇ ਆ ਵੀ ਛੋਟੇ ਛੋਟੇ ਨੌਜਵਾਨ ਜਿਹੜੇ ਨਸ਼ਿਆਂ 'ਚ ਪੈ ਗਏ ਨੇ ਹਨਾ। ਮੈਂ ਤਾਂ ਬੇਨਤੀ ਕਰਦਾ ਇਹ ਵੀ ਆਪਣੇ ਪਿੰਡ ਦੇ ਵਿੱਚ ਨਾ ਇਦਾਂ ਦੇ ਛੋਟੇ ਛੋਟੇ ਜਵਾਕਾਂ ਨੂੰ ਟ੍ਰੇਨਿੰਗ ਲਵਾਓ ਹਨਾ, ਕਿਉਂਕਿ ਜੇ ਤੁਸੀਂ ਅੱਜ ਇਹਨਾਂ ਨੂੰ ਸਾਂਭੋਗੇ ਤਾਂ ਇਹਨਾਂ ਨੇ ਅਗਾਂਹ ਜਾ ਕੇ ਵੱਡੇ ਪਲੇਅਰ ਬਣਨਾ। ਬਾਕੀ ਥੋੜੀ ਗੱਲਬਾਤ ਕਰਾਵਾਂਗੇ ਆਪਾਂ ਮੁੰਡੇ ਦੇ ਨਾਲ, ਜਿਹੜਾ ਕੋਚ ਇੱਥੇ ਕੋਚਿੰਗ ਦਿੰਦਾ ਇਹਨਾਂ ਨੂੰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਉਹ ਸਾਡੇ ਪਿੰਡ ਦਾ ਨੌਜਵਾਨ ਆ ਜਿਹੜਾ ਹੁਣ ਰੌਸ਼ਨ ਇਹਦਾ ਨਾਮ ਹੈ, ਬਹੁਤ ਸੋਹਣਾ ਪਲੇਅਰ ਆ। ਰੌਸ਼ਨ ਕਿਵੇਂ ਆ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕਿਵੇਂ ਆ? ਠੀਕ ਆ?
ਵਧੀਆ ਵਧੀਆ ਜੀ, ਤੁਸੀਂ ਦੱਸੋ।
ਪਹਿਲਾਂ ਤਾਂ ਤੇਰਾ ਬਹੁਤ ਬਹੁਤ ਧੰਨਵਾਦ ਹਨਾ ਜਿਹੜਾ ਤੂੰ ਇਹ ਛੋਟੇ ਛੋਟੇ ਨਿਆਣਿਆਂ ਨੂੰ ਪ੍ਰੈਕਟਿਸ ਕਰਾਉਣਾ।
ਧੰਨਵਾਦ ਜੀ, ਧੰਨਵਾਦ ਤਾਂ ਪਿੰਡ ਦਾ ਹੀ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਜੀ ਸਾਰਿਆਂ ਨੇ ਹੀ। ਆਪਣੇ ਬਾਹਰਲੇ ਵੀਰੇ ਹੋਰੀ ਨੇ ਜਿੰਨੇ ਵੀ ਸਾਰੇ ਯੂ ਐਸ ਏ ਵਾਲੇ, ਆਪਣੇ ਕਲੱਬ ਵਾਲੇ ਵੀ ਸਾਰਿਆਂ ਨੇ ਮੌਕਾ ਦਿੱਤਾ ਵੀ ਛੋਟੇ ਜਵਾਕਾਂ ਨੂੰ ਮਿਹਨਤ ਲਵਾਉਣੀ ਹੈ ਜੀ। ਵੀ ਹੁਣ ਮੈਨੂੰ ਤਾਂ ਪਤਾ ਹੀ ਆਪਾਂ ਕਿਹੋ ਜਿਹੇ ਘਰ ਚ ਉੱਠੇ ਆਈ ਵੀ ਪਲੇਅਰ ਬਣਾਉਣਾ ਬਹੁਤ ਔਖਾ ਜੀ, ਵੀ ਖੁਰਾਕ ਦੀ ਲੋੜ, ਬਾਕੀ ਹੋਰ ਸਾਰੇ ਘਰੋਂ ਠੀਕ ਨਹੀਂ ਮੁੰਡੇ। ਹੁਣ ਸਾਰਿਆਂ ਨੂੰ ਮਿਹਨਤ ਕਰਦੇ ਨੇ, ਚਲੋ ਹੁਣ ਇਹਨਾਂ ਨੂੰ ਡਾਈਟ ਦੀ ਵੀ ਲੋੜ ਆ, ਜਿੰਨੇ ਵੀ ਕਰਦੇ ਨੇ ਕਲੱਬ ਵਾਲੇ, ਬਾਹਰਲੇ ਹੋ ਗਏ, ਆਪਣੇ ਹੋਰ ਵੀ ਜਿੰਨੇ ਵੀ ਸੱਜਣ ਨੇ ਪਿੰਡ ਦੇ, ਜਿੰਨਾ ਜਿੰਨਾ ਵੀ ਕਰਦੇ ਨੇ, ਸਾਰਾ ਥੋੜਾ ਥੋੜਾ ਸਹਿਯੋਗ ਨਾਲ ਜੀ ਚੱਲਦਾ ਜੀ। ਹੁਣ ਆਪਣੇ ਡੇਰੇ ਵਾਲੇ ਬਾਬਾ ਜੀ ਨੇ, ਜਿਵੇਂ ਬੂਟੇ ਬਾਬਾ ਜੀ, ਉਹ ਵੀ ਕਰ ਦਿੰਦੇ ਨੇ ਥੋੜਾ ਮੋਟਾ ਹੀ ਇਹਨਾਂ ਲਈ। ਵੀ ਇਹ ਥੋੜੇ ਥੋੜੇ ਸਹਿਯੋਗ ਨਾਲ ਬਸ ਏਦਾਂ ਹੀ ਪਲੇਅਰ ਇੱਕ ਅੱਧਾ ਵਧੀਆ ਨਿਕਲਿਆ ਵੇ ਪਿੰਡ ਚੋਂ ਤੇ ਬਹੁਤ ਵਧੀਆ ਗੱਲ ਹੋ ਜਾਂਦੀ ਹੈ ਜੀ।
ਜਿਵੇਂ ਹੁਣ ਦੇਖਿਆ ਜਾਂਦਾ ਵੀ ਕਈ ਵਾਰੀ ਜਿਵੇਂ ਹਨਾ ਕਿਤੇ ਮੈਚ ਚੱਲਦਾ ਦੇਖਦੇ ਆ ਫੁੱਟਬਾਲ ਦੇ ਵਿੱਚ, ਜਦੋਂ ਨਾਂ ਬੋਲਦੇ ਆ ਵੀ ਰੌਸ਼ਨ ਮੁੰਡਾ ਆ ਗਿਆ ਕਾਤਨ ਵਾਲਾ, ਇੱਕ ਫੀਲ ਹੁੰਦਾ ਹਨਾ ਮਨ ਦੇ ਵਿੱਚ।
ਜਿਹੜੇ ਦੇਖਦੇ ਆ, ਆਪਣੇ ਪਿੰਡ ਵਾਲੇ ਵੀ ਲਾਈਵ ਦੇਖਦੇ ਆ ਜਾਂ ਹੋਰ ਵੀ ਕੋਈ ਦੇਖਦਾ, ਮਨ ਦੇ ਵਿੱਚ ਆਉਂਦਾ ਨਾ ਵੀ ਯਾਰ ਸਾਡੇ ਪਿੰਡ ਦਾ ਮੁੰਡਾ ਸੋਹਣਾ ਖੇਡਦਾ। ਜਿਵੇਂ ਇਹਨਾਂ ਪ੍ਰੈਕਟਿਸ ਕਰਾਉਣਾ, ਇਹ ਕੈ ਵਜੇ ਗਰਾਊਂਡ 'ਚ ਆ ਜਾਂਦੇ ਨੇ? ਰੋਸ਼ਨ,
ਇਹ ਜੀ ਹੁਣ ਤੁਸੀਂ ਆਪ ਆਏ ਹੋ ਜੀ, ਹੁਣ ਦੇਖ ਲਓ ਜੀ, ਤੁਸੀਂ ਦੱਸਿਆ ਵੀ ਨਹੀਂ ਮੈਨੂੰ ਵੀਡੀਓ ਬਣਾਉਣੀ ਹੈ ਜੀ। ਤੁਸੀਂ ਹੁਣ ਚਾਰ ਵਜੇ ਦੇਖ ਲਓ, ਚਾਰ ਵਜੇ ਆ ਕੇ ਖੜ ਜਾਂਦੇ ਨੇ ਜਵਾਕ। ਜਦੋਂ ਪਹਿਲਾ ਕੈਂਪ ਸ਼ੁਰੂ ਹੋਇਆ ਸੀਗਾ ਜੀ, ਉਦੋਂ ਸਾਢੇ ਚਾਰ ਵਜੇ ਦਾ ਟਾਈਮ ਸੀਗਾ ਜੀ, ਉਦੋਂ ਆਏ ਸੀ ਜਵਾਕ ਆਪਣੇ ਕੋਲ ਪੈਂਤੀ ਕੁ। ਵੀ ਅੱਜ ਚਲੋ ਮੀਂਹ ਵੀ ਪਿਆ ਹੋਇਆ ਤੇ ਉਦਾਂ ਵੀ ਇਹ ਘੱਟ ਨਹੀਂ ਹੋਣਾ। ਹੁਣ ਇਹ ਪੱਕੇ ਜਵਾਕ ਨਹੀਂ, ਇਹ ਚਾਰ ਵਜੇ ਨੂੰ ਪੰਦਰਾਂ ਵੀਹ ਜਵਾਕ ਹੀ ਪੱਕਾ ਰੋਜ਼ ਆ ਜਾਂਦੇ ਨੇ। ਰੋਜ਼ ਇਹਨਾਂ ਨੇ ਚਾਰ ਵਜੇ ਆ ਕੇ ਮਿਹਨਤ ਆਪਦੀ ਲਾਉਣੀ ਹੁੰਦੀ ਹੈ ਜੀ। ਮੈਂ ਨਹੀਂ ਸਾਢੇ ਚਾਰ ਵਜੇ ਪੰਜ ਵਜੇ ਮੈਂ ਆਉਣਾ ਹੁੰਦਾ ਗਰਾਊਂਡ 'ਚ ਹੀ। ਸਵੇਰੇ ਆਪਾਂ ਹੀ ਮਿਹਨਤ ਲਵਾਉਣੇ ਹੁੰਦੇ ਆ, ਵੀ ਇਹਨਾਂ ਦਾ ਟਾਈਮ ਪੱਕਾ ਹੀ।
ਤੂੰ ਆਪਣੀ ਫਿਟਨੈਸ ਫਿਟਨੈਸ ਨਾਲ ਇਹਨਾਂ ਨੂੰ ਵੀ ਇੱਕ ਜਰੀਆ ਬਣਾਇਆ ਮੈਂ ਇਹਨਾਂ ਨੂੰ ਹਨਾ, ਕਿਉਂਕਿ ਕਿਉਂਕਿ ਪਿੰਡ ਦੇ ਵਿੱਚ ਆਪਾਂ ਕੋਚ ਰੱਖੀਏ ਜਾਂ ਆਪਾਂ ਕਹਿ ਲਈਏ ਕਿ ਆਪਾਂ ਪੈਂਤੀ ਚਾਲੀ ਹਜ਼ਾਰ ਰੁਪਇਆ ਦੇਣਾ ਪੈਂਦਾ ਹਨਾ, ਉਹਦੇ ਵਾਂਗੂ ਚਲੋ ਇੱਕ ਜਿਵੇਂ ਆਪਾਂ ਕਹਦੇ, ਮੈਨੂੰ ਮੈਂ ਇੱਕ ਵੀਡੀਓ ਵੇਖੀ ਸੀ ਵੀ ਜਿਹੜੇ ਐਨ ਆਰ I ਵੀਰ ਨੇ ਆਪਣੇ ਯੂ ਐਸ ਏ ਵਾਲੇ ਨੇ ਜਾਂ ਕੈਨੇਡਾ ਵਾਲੇ ਨੇ, ਬਾਕੀ ਆਪਣੇ ਪਿੰਡ ਦਾ ਸਹਿਯੋਗ ਆ ਹਨਾ, ਵੀ ਇੱਕ ਉਹ ਤੈਨੂੰ ਜਾਂ ਸਨਮਾਨ ਲਾ ਲਾ ਜਾਂ ਤੇਰੀ ਖੁਰਾਕ ਦਾ ਲਾ ਲਾ ਹਨਾ, ਤੈਨੂੰ ਵੀ ਦਿੰਦੇ ਆ।
ਹਾਂ ਜੀ,
ਚਲੋ ਕਿਉਂਕਿ ਪਲੇਅਰ ਇੱਕ ਪਲੇਅਰ ਬਣਾਉਣਾ ਹੋਵੇ, ਜਿਵੇਂ ਕਹਿੰਦੇ ਵੀ ਜੇ ਕਿਸੇ ਨੇ ਇੱਕ ਵੱਡਾ ਵਿਦਵਾਨ ਬਣਨਾ ਹੋਵੇ ਤਾਂ ਟਰੱਕ ਕਿਤਾਬਾਂ ਦਾ ਪੜ੍ਹਨਾ ਪੈਂਦਾ, ਜੇ ਇੱਕ ਪਲੇਅਰ ਬਣਾਉਣਾ ਹੋਵੇ, ਇੱਕ ਭਲਵਾਨ ਬਣਾਉਣਾ ਹੋਵੇ ਹਨਾ, ਇੱਕ ਟਰੱਕ ਉਹਨੂੰ ਖੁਰਾਕ ਦਾ ਦਵਾਉਣਾ ਪੈਂਦਾ।
ਹਾਂ ਜੀ।
ਇਹਨਾਂ ਦੀ ਖੁਰਾਕ ਕਿਵੇਂ ਚੱਲਦੀ ਆ?
ਇਹਨਾਂ ਦੀ ਖੁਰਾਕ ਜੀ ਆਪਣੇ ਪਿੰਡ ਦੇ ਜਿਵੇਂ ਯੂ ਐਸ ਵਾਲੇ ਵੀਰੇ ਹੋ ਗਏ ਤੇ ਆਪਣੇ ਜਿਵੇਂ ਹੋਰ ਵੀ ਪਤਵੰਤੇ ਸੱਜਣ ਨੇ, ਉਹ ਕਰ ਦਿੰਦੇ ਨੇ ਥੋੜੀ ਜਿਹੀ ਕੇਲੇ ਵਾਲੀ ਸੇਵਾ ਕਰ ਗਏ, ਜਿਵੇਂ ਅੱਜ ਜੀ ਕਾਲੇ ਛੋਲੇ ਹੋ ਗਏ, ਜਿਵੇਂ ਹੋਰ ਛੋਟੀ ਛੋਟੀ ਖੁਰਾਕ ਨਾਲ ਹੀ। ਹੁਣ ਏਦਾਂ ਹੀ ਹੈ, ਹੁਣ ਮੈਨੂੰ ਵੀ ਬਾਰਾਂ ਹਜ਼ਾਰ ਦਿੰਦੇ ਨੇ, ਮੈਂ ਤਾਂ ਏਦਾਂ ਨਹੀਂ ਸਮਝਦਾ ਵੀ ਉਹ ਮੇਰੀ ਕੋਚਿੰਗ ਆ ਜਾਂ ਜਿਵੇਂ ਵੀ ਆ ਸੈਲਰੀ ਆ, ਇੱਕ ਤਰ੍ਹਾਂ ਦਾ ਮੈਨੂੰ ਖੁਰਾਕ ਵਾਂਗੂ ਹੀ ਆ ਜੀ। ਮੈਂ ਜਿੰਨੇ ਕੁ ਵੀ ਉਹ ਕਰਦਾ ਜੀ, ਮੈਨੂੰ ਕਲੱਬ ਵਾਲਿਆਂ ਨੇ ਸਹਿਯੋਗ ਕੀਤਾ ਜੀ, ਸਾਰੇ ਪਿੰਡ ਦਿਆਂ ਨੇ ਕੀਤਾ ਜੀ, ਵੀ ਜਿੰਨਾ ਵੀ ਕਰ ਰਹੇ ਨੇ ਵੀ ਬਹੁਤ ਵਧੀਆ ਜੀ।
ਇੱਕ ਹੋਰ ਵੀ ਦੇਖਿਆ ਮਤਲਬ ਮੈਂ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਹਨਾ ਵੀ ਤੂੰ ਵੀ ਬਹੁਤ ਸੋਹਣੀ ਫੁੱਟਬਾਲ ਖੇਡਦਾ, ਕਿੰਨੇ ਕੁ ਵਾਰੀ ਬੈਸਟ ਨਿਕਲ ਚੁੱਕਿਆ ਤੂੰ?
ਮੈਂ ਬੈਸਟ ਪਲੇਅਰ ਜੀ ਹੁਣ ਮੈਨੂੰ ਤਾਂ ਯਾਦ ਵੀ ਨਹੀਂ ਗਈ, ਪਰ ਇਹ ਓਦਾਂ ਹੀ ਆਪਣੇ ਜਿਵੇਂ ਖੇੜੀ ਚਹਿਲਾ ਹੋਇਆ ਸੀ ਟੂਰਨਾਮੈਂਟ ਜੀ, ਉੱਥੋਂ ਸਾਈਕਲ ਮਿਲਿਆ ਸੀਗਾ ਜੀ, ਤੇ ਘੁੜਾਣੀ ਖੇਡਿਆ ਸੀਗਾ ਜੀ, ਉੱਥੋਂ ਐਲ ਈ ਡੀ ਮਿਲੀ ਸੀ, ਡਾਂਗੋ ਤੋਂ ਐਲ ਈ ਡੀ ਮਿਲੀ ਸੀਗੀ, ਤੇ ਮੈਨੂੰ ਸਹੌਲੀ ਤੋਂ ਸਾਈਕਲ ਮਿਲਿਆ ਜੀ। ਏਦਾਂ ਹੀ ਕੱਪਾਂ ਨਾਲ ਕਈ ਵਾਰ ਸਨਮਾਨ ਹੋ ਜਾਂਦੇ ਨੇ, ਹੁਣ ਯਾਦ ਵੀ ਨਹੀਂ ਹੁੰਦੇ ਕਿੱਥੋਂ ਕਿੱਥੋਂ ਨਿਕਲਿਆ, ਪਰ ਵਧੀਆ ਹੀ ਪਿੰਡ ਦੇ ਸਹਿਯੋਗ ਨਾਲ ਜਦੋਂ ਵੀ ਮੈਨੂੰ ਲੋੜ ਪੈਂਦੀ ਸੀ, ਮੈਂ ਸਭ ਤੋਂ ਪਹਿਲਾਂ ਡੇਰਾ ਸਾਹਿਬ ਜਾਂਦਾ ਸੀਗਾ ਜੀ। ਕੋਈ ਵੀ ਚੀਜ਼ ਦੀ ਲੋੜ ਹੋਵੇ ਡੇਰੇ ਵਾਲੇ ਬਾਬਾ ਜੀ ਨੂੰ ਕਹਿ ਦੇਣਾ ਜੀ, ਉਹਨਾਂ ਨੇ ਸਾਰੀ ਕੋਈ ਵੀ ਹੋਵੇ ਮਦਦ ਦੀ ਲੋੜ ਹੋਵੇ, ਪੈਸਿਆਂ ਦੀ ਹੋਵੇ, ਕੋਈ ਖੁਰਾਕ ਦੀ ਹੋਵੇ, ਉਹਨਾਂ ਨੇ ਮੈਨੂੰ ਦੇਣੀ ਹੈ।
ਚਲੋ ਇੱਕ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਸਪੋਰਟਸ ਕਲੱਬ ਬਣਿਆ, ਇਹਦਾ ਵੀ ਬਹੁਤ ਵੱਡਾ ਸਹਿਯੋਗ ਆ ਇਸ।
ਹਾਂ ਜੀ,
ਜੇ ਆਪਾਂ ਗਰਾਊਂਡ ਦੇਖੀਏ, ਤੁਸੀਂ ਗਰਾਊਂਡ ਵੀ ਦੇਖ ਲਓ ਵੀ ਗਰਾਊਂਡ ਇਹ ਜਿਹੜਾ ਚਲੋ ਬਣਿਆ ਤਾਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਆ, ਪਰ ਇਹਦੇ ਵਿੱਚ ਆਪਾਂ ਮਿਹਨਤ ਦੇਖ ਲਈਏ ਰੋਸ਼ਨ ਹਨਾ, ਇਹ ਜੋ ਆ ਸਪੋਰਟਸ ਕਲੱਬ ਬਣਿਆ ਬਾਬਾ ਬੰਦਾ ਸਿੰਘ ਬਹਾਦਰ ਬਣਿਆ ਹੋਇਆ ਸਪੋਰਟਸ ਕਲੱਬ, ਉਹਦੇ 'ਚ ਬਹੁਤ ਵੱਡੀ ਮਿਹਨਤ ਹੈ ਇਹਦੀ ਹਨਾ।
ਹਾਂਜੀ ਵੀਰੇ, ਹਾਂਜੀ ਬਹੁਤ ਵੱਡੀ। ਜਦੋਂ ਮੈਂ ਛੋਟਾ ਹੁੰਦਾ ਖੇਡਦਾ ਹੁੰਦਾ ਸੀ, ਰੋੜੀਆਂ ਹੁੰਦੀਆਂ ਸੀ ਜੀ ਉਰੇ, ਅਸੀਂ ਰੋੜੀਆਂ ਤੇ ਖੇਡਦੇ ਹੁੰਦੇ ਸੀ, ਸਾਡੇ ਸੱਟਾਂ ਲੱਗਣੀਆਂ ਹੋਰ ਜੀ।
ਓਕੇ,
ਜਦੋਂ ਦੀ ਸੁਰਤ ਸੰਭਲੀ, ਸਾਰੇ ਕਲੱਬ ਨੇ ਇੰਨਾ ਸਹਿਯੋਗ ਕੀਤਾ ਜੀ, ਸਾਰਿਆਂ ਨੇ ਬਹੁਤ। ਮੇਰੇ ਦੇਖਦੇ ਦੇਖਦੇ ਵੀ ਇੱਥੇ ਮਿੱਟੀ ਸਿੱਟਣੀ, ਕਿੰਨੀਆਂ ਟਰਾਲੀਆਂ ਸਿੱਟੀਆਂ ਜੀ, ਫਿਰ ਘਾਹ ਲਾਇਆ, ਫਿਰ ਫੁਹਾਰਾ ਸਿਸਟਮ ਲਾਇਆ, ਕਿੰਨੀ ਸੰਭਾਲ ਜੀ।
ਹੁਣ ਜਿਵੇਂ ਆ ਇੱਕ ਉਹ ਲਾਈਟ ਲੱਗੀ ਆ, ਤੁਸੀਂ ਦੇਖ ਰਹੇ ਹੋ ਉੱਪਰ ਲਾਈਟ ਲੱਗੀ ਆ, ਆਹ ਆਲੇ ਦੁਆਲੇ ਬਣਿਆ ਵੇ। ਇਹ ਜਿਹੜੀ ਹੁਣ ਸਾਡੇ ਮੌਜੂਦਾ ਪੰਚਾਇਤ ਆ ਹਨਾ, ਇਹ ਸਾਰਾ ਪੰਚਾਇਤ ਕਰਾ ਰਹੀ ਹੈ। ਪੰਚ- ਅਹ ਮਤਲਬ ਪੰਚਾਇਤ ਨੇ ਅਹ ਕਿੰਨੇ ਕੁ ਪੈਸੇ ਆਪਣੇ ਗਰਾਊਂਡ ਲਈ ਆਇਆ ਜੋ ਪ੍ਰੋਫੈਸ਼ਨ ਦਾ ਪਤਾ ਹੋਣਾ?
ਆਪਣੀ ਪੰਚਾਇਤ ਨੇ ਜੀ ਲਗਭਗ ਜੀ ਹੁਣ ਜੀ ਇੱਥੇ ਲੱਗ ਗਿਆ ਹੋਣਾ ਤੀਹ ਲੱਖ ਵਾਂਗੂ ਜੀ। ਹੁਣ।
ਚਲੋ ਇਹ ਵੀ ਧੰਨਵਾਦ ਆ ਨਾ ਪੰਚਾਇਤ ਦਾ ਵੀ, ਜੋ ਨਵੀਂ ਪੰਚਾਇਤ ਬਣੀ ਆ, ਸਰਪੰਚ, ਮੈਂਬਰ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਆ ਹਨਾ ਵੀ ਜੋ ਗਰਾਊਂਡ ਲਈ।
ਹਾਂਜੀ।
ਚਲੋ ਇਹ ਗਰਾਊਂਡ ਜੇ ਆਪਾਂ ਕਈ ਕਈ ਪਿੰਡਾਂ ਦੇ ਵਿੱਚ ਗਰਾਊਂਡ ਨਹੀਂ ਹੁੰਦੇ, ਉੱਥੇ ਪਲੇਅਰ ਨਿਕਲ ਆਉਂਦੇ ਆ।
ਹਾਂਜੀ ਹਾਂਜੀ।
ਦੇਖਿਆ ਨਾ, ਕਈ ਪਿੰਡਾਂ ਦੇ ਵਿੱਚ ਗਰਾਊਂਡ ਹੁੰਦੇ ਨਹੀਂ, ਉੱਥੇ ਪਲੇਅਰ ਨਿਕਲ ਜਾਂਦੇ ਆ, ਪਰ ਆਪਣੇ ਤਾਂ ਸਾਰਾ ਕੁਝ ਹੈ।
ਸਾਰਾ ਕੁਝ ਆਪਣੇ ਪਲੇਅਰ ਵੀ ਹੈਗੇ ਨਹੀਂ, ਬਸ ਹੁਣ ਆਪਾਂ ਨੂੰ ਇੰਨਾ ਕੁ ਹੀ ਆਈ ਵੀ ਇਹਨਾਂ ਨੂੰ ਸਾਂਭਣ ਦੀ ਲੋੜ ਹੈ। ਜੇ ਆਪਾਂ ਸਾਂਭ ਲਈਏ।
ਹਾਂ, ਕਿਉਂਕਿ ਜਿਹੜੀ ਨਵੀਂ ਪਨੀਰੀ, ਜਿਵੇਂ ਹੁਣ ਆਪਾਂ ਦੇਖਿਆ ਵੀ ਚਾਰ ਵਜੇ ਪਲੇਅਰ ਆਉਂਦੇ ਆ, ਇਹ ਪਲੇਅਰ ਉਹ ਹੁੰਦੇ ਆ ਜਿਹਦੇ ਮਨ ਦੇ ਵਿੱਚ ਹੁੰਦੇ ਵੀ ਮੈਂ ਕੁਝ ਬਣਨਾ।
ਹਾਂ, ਹੁਣ ਸਾਰੇ ਠੀਕ ਘਰੋਂ ਨੇ ਜੀ ਇਹ, ਵੀ ਕੋਈ ਕਿਵੇਂ ਕਰਦਾ ਕਿਵੇਂ ਕਰਦਾ ਜੀ।
ਚਲੋ ਸਿਆਣੇ ਕਹਿੰਦੇ ਆ ਨਾ ਵੀ ਕੋਈ ਜਿਹੜਾ ਮਰਜ਼ੀ, ਭਾਵੇਂ ਫੁੱਟਬਾਲ ਦਾ ਪਲੇਅਰ ਹੋਇਆ, ਭਾਵੇਂ ਕਬੱਡੀ ਦਾ ਪਲੇਅਰ ਹੋਇਆ, ਭਾਵੇਂ ਹਾਕੀ ਦਾ, ਤਕੜੇ ਘਰੋਂ ਕੋਈ ਨਹੀਂ ਹੁੰਦਾ।
ਹਾਂ ਜੀ, ਹੁਣ ਬਸ ਇਹੀ ਹੈ ਜੀ, ਮੇਰੀ ਤਾਂ ਬੇਨਤੀ ਸਾਰਿਆਂ ਨੂੰ ਹੈ ਵੀ ਜਿੰਨਾ ਵੀ ਹੋ ਸਕੇ ਛੋਟਿਆਂ ਨੂੰ ਸਹਿਯੋਗ ਕਰੋ ਜੀ, ਵੀ ਵੱਧ ਤੋਂ ਵੱਧ ਜਿੰਨਾ ਵੀ ਖੁਰਾਕ ਦਾ ਹੋਵੇ ਜੀ ਇਹਨਾਂ ਦਾ। ਹੁਣ ਇਹਨਾਂ ਦੀ ਉਮਰਾਂ ਵੱਡੀਆਂ ਨਹੀਂ, ਸਰੀਰ ਇਹਨਾਂ ਦੇ ਛੋਟੇ ਨਹੀਂ ਜਮਾ। ਹੁਣ ਜਦੋਂ ਕੋਈ ਆਪਾਂ ਜਾਂਦੇ ਹਾਂ, ਕੋਈ ਅਕੈਡਮੀ 'ਚ ਜਾਂਦੇ ਹਾਂ, ਉੱਥੇ ਉਹਨੇ ਉਮਰਾਂ ਘਟਾਈਆਂ ਹੁੰਦੀਆਂ, ਸਰੀਰ ਵੱਡੇ ਹੁੰਦੇ ਨੇ, ਫਿਰ ਜਦੋਂ ਖੇਡਦੇ ਨੇ ਉਹਨੇ ਬਰਾਬਰ ਫਿਰ ਕਾਹਨੂੰ ਹੁੰਦਾ ਜੀ।
ਹਾਂ, ਆਪਾਂ ਤਾਂ ਦੇਖੋ ਚਲੋ ਐਨ ਆਰ ਆਈ ਵੀਰ ਪਹਿਲਾਂ ਵੀ ਬਹੁਤ ਵੱਡਾ ਸਹਿਯੋਗ ਕਰਦੇ ਨੇ, ਜਿਵੇਂ ਯੂ ਐਸ ਵਾਲੇ ਆਪਣੇ ਅਰਸ ਹੋਇਆ ਬਾਬਾ ਹਨਾ, ਇਹ ਬਾਬਾ ਪਰਿਵਾਰ ਹੋਇਆ ਵੀ ਪਹਿਲਾਂ ਬਹੁਤ ਮਤਲਬ ਗਰਾਊਂਡ ਲਈ ਵੀ ਜੇ ਟੂਰਨਾਮੈਂਟ ਹੁੰਦਾ ਫੁੱਟਬਾਲ ਦਾ, ਉਹਦੇ ਲਈ ਬਹੁਤ ਵੱਡਾ ਸਹਿਯੋਗ ਦਿੰਦੇ ਆ।
ਹਾਂਜੀ
ਬਾਕੀ ਨਗਰ ਲਈ ਵੀ ਵੱਡਾ, ਬਹੁਤ ਵੱਡਾ ਸਹਿਯੋਗ ਹੈ ਹੰਸਰਾਜ ਪਰਿਵਾਰ ਦਾ।
ਹਾਂਜੀ ਹਾਂਜੀ।
ਤੇ ਬਾਕੀ ਹੋਰ ਜਿਹੜੇ ਆਪਣੇ ਪਤਵੰਤੇ ਸੱਜਣੇ ਪਿੰਡ ਦੇ ਵਿੱਚੋਂ ਹਨਾ, ਜੇ ਆਪਾਂ ਕਹਿ ਲਈਏ ਜਿਵੇਂ ਆਪਣੇ ਉਧਰ ਯੂ ਐਸ ਏ ਲੱਗੇ ਹੋਏ ਨੇ ਸਾਰੇ, ਉਹ ਮਣੀ ਹੁਣੀ ਗਏ ਹੋਏ ਨੇ, ਪੰਮੇ ਬਾਈ ਹੁਣੀ ਗਏ ਹੋਏ ਨੇ, ਉਹ ਵੀ ਵੱਡਾ ਸਹਿਯੋਗ ਦਿੰਦੇ ਆ।
ਹਾਂਜੀ, ਸਾਰੇ ਸਹਿਯੋਗ ਦਿੰਦੇ ਨੇ। ਅੱਜ ਤੁਹਾਨੂੰ ਦੱਸਿਆ ਸੀ, ਅੱਜ ਵੀ ਵੀਡੀਓ ਬਣਾਈ ਸੀ ਨੇ ਵੀ ਸੈਲਰੀ ਕਿੰਨਾ ਵੀਰਾਂ ਵੱਲੋਂ ਆਉਂਦੀ ਵੀ ਉਹਨਾਂ ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਲਈ।
ਹਾਂ ਹਾਂ,
ਤਾਂ ਮੈਂ ਸੈਲਰੀ ਨਹੀਂ ਮੰਨਦਾ ਜੀ ਉਹਨੂੰ, ਮੈਂ ਤਾਂ ਆਪਣੀ ਖੁਰਾਕ ਹੀ ਮੰਨਦਾ ਜੀ। ਅਵੇ ਮੇਰਾ ਵੀ ਘਰ ਦਾ ਹੀ ਸਾਰਿਆਂ ਨੂੰ ਪਤਾ ਵੀ ਕਿਵੇਂ ਚੱਲਦਾ ਹੈਗਾ ਜੀ। ਹੁਣ ਮੈਂ ਟੂਰਨਾਮੈਂਟ ਤੇ ਵੀ ਜਾਣਾ ਹੁੰਦਾ ਜੀ, ਵਿੱਚ ਇੱਥੇ ਮਿਹਨਤ ਵੀ ਲਾਉਣੀ, ਦੋਨੇ ਪਾਸੇ ਦੇਖਣਾ ਹੁੰਦਾ ਜੀ।
ਚਲੋ ਆਪਾਂ ਤਾਂ ਇੱਕ ਹੀ ਕਹਿ ਸਕਦੇ ਆ ਸਾਰੇ ਐਨ ਆਰ ਆਈ ਵੀਰਾਂ ਨੂੰ ਹਨਾ, ਅਹ ਨਗਰ ਦੇ ਪਤਵੰਤੇ ਸੱਜਣਾਂ ਨੂੰ, ਸਾਰੇ ਨਗਰ ਨੂੰ ਵੀ ਚਲੋ ਜਿੰਨਾ ਕੁ ਸਹਿਯੋਗ ਕਰਦੇ ਹੋ ਉਹ ਵੀ ਵਧੀਆ ਗੱਲ ਆ, ਵੀ ਵੱਧ ਤੋਂ ਵੱਧ ਸਹਿਯੋਗ ਕਰੋ। ਜਿਵੇਂ ਉਧਰ ਕਬੱਡੀ ਦਾ ਕੈਂਪ ਲੱਗ ਰਿਹਾ ਆਪਣੇ ਸੱਤ ਤਰੀਕ ਨੂੰ ਲੱਗ ਰਿਹਾ ਨਾ, ਇੱਧਰ ਵੀ ਕੈਂਪ ਚੱਲਦਾ।
ਹਾਂ ਜੀ।
ਆਪਾਂ ਤਾਂ ਦੇਖੋ ਸਾਰਿਆਂ ਨੂੰ ਐਨ ਆਰ ਆਈ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਆ ਵੀ ਬਾਈ ਦੋਵੇਂ ਪਾਸੇ ਕੈਂਪ ਚੱਲਦਾ, ਕਿਉਂਕਿ ਜੇ ਪਲੇਅਰ ਕੱਢਣੇ ਹੋਣ ਉਹਨਾਂ ਨੂੰ ਖੁਰਾਕ ਦੀ ਲੋੜ ਵੀ ਪੈਂਦੀ ਆ ਹਨਾ, ਟ੍ਰੇਨਿੰਗ ਦੀ ਲੋੜ ਵੀ ਪੈਂਦੀ ਆ, ਹਰ ਇੱਕ ਚੀਜ਼ ਦੀ ਲੋੜ ਪੈਂਦੀ ਆ। ਅੱਜ ਦੀ ਘੜੀ ਹਰ ਇੱਕ ਚੀਜ਼ ਪੈਸਾ ਹੈਗਾ,
ਹਾਂ ਜੀ, ਇਹ ਤਾਂ ਗੱਲ ਹੈ ਜੀ।
ਕਿਉਂਕਿ ਕਈ ਪਲੇਅਰਾਂ ਕੋਲੇ ਜਿਵੇਂ ਤੂੰ ਦੱਸਿਆ ਵੀ ਖੁਰਾਕ ਨਹੀਂ ਹੁੰਦੀ।
ਹਾਂਜੀ
ਕਈ ਪਲੇਅਰ ਮੈਂ ਦੇਖਿਆ ਪਹਿਲਾਂ, ਮੈਨੂੰ ਇੱਕ ਵੀਡੀਓ ਮੈਂ ਦੇਖੀ ਸੀ, ਕਹਿੰਦੇ ਵੀ ਆਪਣੇ ਪਿੰਡ ਦੇ ਪਲੇਅਰ ਜਿਹੜੇ ਖੇਡਣ ਜਾਂਦੇ ਆ, ਫੁੱਟਬਾਲ ਖੇਡਣ ਜਾਂਦੇ ਆ, ਉਹਨਾਂ ਕੋਲ ਐਂਟਰੀ ਫੀਸ ਨਹੀਂ ਹੁੰਦੀ ਹਨਾ।
ਹਾਂਜੀ, ਛੋਟੇ ਹੁੰਦੇ ਨੇ ਉਹ, ਕਈ ਵਾਰ ਨਹੀਂ ਹੁੰਦੀ ਜੀ।
ਪਰ ਦੇ ਕਲੱਬ ਦੇ ਵੀ ਦਿੰਦਾ ਜੀ, ਜਦੋਂ ਕਲੱਬ ਦਿੰਦੇ ਗਲਤੀ ਗੁਲਤੀ ਚੱਲ ਕਰ ਦਿੰਦੇ, ਨਾਮ ਨੂੰ ਪੈ ਜਾਂਦਾ ਜੀ, ਇੱਧਰ ਉੱਧਰ ਚਲਾ ਦਿੰਦੇ, ਇਕੱਠੇ ਨਹੀਂ ਕਰਕੇ ਰੱਖਦੇ ਜੀ। ਫਿਰ ਹੁਣ ਇਹ ਛੋਟਿਆਂ ਨੂੰ ਸਿਖਾਉਣਾ ਪੈਂਦਾ ਜੀ।
ਹਾਂ ਚਲੋ ਛੋਟਾ ਬੱਚਿਆਂ ਨੂੰ ਕਿਉਂਕਿ ਸਮਝਾਉਣਾ ਪੈਂਦਾ ਹਨਾ।
ਹਾਂ ਜੀ।
ਚਲੋ ਆਪਾਂ ਤਾਂ ਇਹ ਵੀ ਹੁਣ ਸਾਰਿਆਂ ਨੂੰ ਬਾਈ ਬੇਨਤੀ ਆ ਨਗਰ ਵਾਲਿਆਂ ਨੂੰ ਹਨਾ, ਆਪਣੇ ਹੋਰ ਵੀ ਜਿਹੜੇ ਐਨ ਆਰ I ਵੀਰ ਗਏ ਨੇ, ਕਿਉਂਕਿ ਜਿਹੜੇ ਐਨ ਆਰ I we support ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਜਿਹੜੇ ਐਨ ਆਰ I we video ਦੇਖਣਗੇ ਹਨਾ, ਵੀਡੀਓ ਨੂੰ ਸੁਣਨਗੇ, ਸਕਿਪ ਨਾ ਕਰਿਓ, ਵੀਡੀਓ ਪੂਰੀ ਸੁਣਿਓ। ਤੇ ਜੋ ਜੋ ਰੋਸ਼ਨ ਤੂੰ ਕੀ ਕਹਿਣਾ ਚਾਹੁੰਦਾ ਸਾਰੇ ਵੀਰਾਂ ਨੂੰ, ਐਨ ਆਰ I ਨਗਰ ਨੂੰ ਵੀ ਕੀ ਸ- ਸੰਦੇਸ਼ ਹੈ? ਚਲੋ ਆਪਾਂ ਦੇ ਤਾਂ ਨਹੀਂ ਸਕਦੇ, ਇੱਕ ਆਪਾਂ ਬੇਨਤੀ ਕਰ ਸਕਦੇ ਹਾਂ।
ਹਾਂ,
ਕੀ ਬੇਨਤੀ ਕਰ ਸਕਦਾ ਦੋਨਾਂ ਨੂੰ?
ਮੈਂ ਤਾਂ ਜੀ ਏਦਾਂ ਹੀ ਕਹਿਣਾ ਚਾਹੁੰਦਾ ਜੀ ਸਾਰਿਆਂ ਨੂੰ ਵੀ ਆਪਣੇ ਕੋਈ ਵੀ ਆਪਣੇ ਨਗਰ ਚ ਆ ਕੇ ਜਵਾਕ ਦੇਖ ਸਕਦੇ ਵੀ ਰੋਜ਼ ਕਿੰਨੀ ਮਿਹਨਤ ਕਰਦੇ ਨੇ, ਵੀ ਇਹਨਾਂ ਨੂੰ ਜਿੰਨੀ ਕੁ ਵੀ ਹੋ ਸਕੇ ਖੁਰਾਕ ਦੀ ਲੋੜ ਆਈ ਖੁਰਾਕ ਦਾ ਕਰਿਓ। ਤੇ ਜਿਨ੍ਹਾਂ ਦੇ ਵੀ ਜਵਾਕ ਘਰੇ ਹੁੰਦੇ ਨੇ ਵੀ ਮੋਬਾਈਲਾਂ ਨੂੰ ਛੁਡਾ ਕੇ ਗਰਾਊਂਡ 'ਚ ਭੇਜਿਆ ਕਰਨ ਵੀ ਘੰਟਾ ਦੋ ਘੰਟੇ ਨਾਲ ਕੁਝ ਨਹੀਂ ਹੁੰਦਾ ਜੀ, ਇੱਥੇ ਜਿੰਨੀ ਤੰਦਰੁਸਤੀ ਗਰਾਊਂਡ 'ਚ ਮਿਲਣੀ ਆ ਹੋਰ ਕਿਤੇ ਨਹੀਂ ਮਿਲਣੀ ਹੈਗੀ।
ਨਹੀਂ ਅੱਜ ਕੱਲ੍ਹ ਆਪਾਂ ਦੇਖਿਆ ਹੀ ਆ ਵੀ ਫੋਨਾਂ ਨੇ ਬਹੁਤ, ਜੇ ਕਹਿੰਦੇ ਫੋਨ ਖਰਾਬ ਹੋ ਜਾਏ ਤਾਂ ਮਾਪੇ ਕਹਿੰਦੇ ਨੇ ਵੀ ਮੁੰਡੇ ਨੇ ਖਰਾਬ ਕਰਤਾ, ਜੇ ਮੁੰਡਾ ਖਰਾਬ ਹੋਏ ਫਿਰ ਕਹਿੰਦੇ ਫੋਨ ਨੇ ਖਰਾਬ ਕਰਤਾ, ਹਨਾ।
ਹਾਂ ਜੀ। ਹਾਂ ਜੀ, ਸਹੀ ਗੱਲ ਹੈ ਜੀ ਇਹਦਾ ਜੀ।
ਬਸ ਆਪਾਂ ਤਾਂ ਇਹੀ ਕਹਿੰਦੇ ਆ ਵੀ ਭਾਈ ਆਪਣੇ ਜਵਾਕਾਂ ਨੂੰ ਗਰਾਊਂਡ ਨਾਲ ਜੋੜੋ, ਵੱਧ ਤੋਂ ਵੱਧ ਜੋੜੋ।
ਹਾਂ ਜੀ, ਇਹੀ ਗਰਾਊਂਡ 'ਚ ਆ ਕੇ ਹੀ ਦਿਮਾਗੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਤੰਦਰੁਸਤ ਹੋਣਾ ਜੀ, ਵੀ ਆਪਾਂ ਨੂੰ ਗਰਾਊਂਡ 'ਚ ਹੀ ਮਿਲਣਾ ਜੀ, ਹੁਣ ਨਾ ਤਾਂ ਘਰੇ ਬਹਿ ਕੇ ਮਿਲਣਾ ਜੀ, ਨਾ ਫੋਨਾਂ ਤੋਂ ਮਿਲਣਾ ਜੀ। ਵੀ ਜਿੰਨੇ ਵੀ ਜਵਾਕ ਘਰੇ ਹੁੰਦੇ ਨੇ ਵੀ ਘੰਟਾ ਘੰਟਾ ਦੋ ਘੰਟੇ, ਆਪਾਂ ਤਾਂ ਹੁਣ ਇੱਥੇ ਚਾਰ ਵਜੇ ਆ ਗਏ, ਸਾਢੇ ਚਾਰ ਵਜੇ, ਹੁਣ ਛੇ ਵਜੇ ਤੱਕ ਛੋਟੇ ਜਵਾਕਾਂ ਨੂੰ, ਇਹ ਤੋਂ ਬਾਅਦ ਚ ਵੱਡਿਆਂ ਨੇ ਗੇਮ ਲਾਉਣੀ ਆ। ਆਪਾਂ ਸਾਰਿਆਂ ਨੇ ਹੀ, ਅਸੀਂ ਹੁਣ ਖੜੇ ਆ ਜੀ, ਅਸੀਂ ਹੁਣ ਵੱਡਿਆਂ ਨੇ ਗੇਮ ਲਾਉਣੀ ਆ, ਬਾਅਦ ਚ ਜਵਾਕਾਂ ਦੀ ਛੁੱਟੀ ਕਰ ਦੇਣੀ ਆ।
ਵੱਡੇ ਜਿਵੇਂ ਛੋਟੇ ਜਵਾਕ ਹੁੰਦੇ ਆ ਹਨਾ, ਮਤਲਬ ਦਸ ਪੰਦਰਾਂ ਵੀਹ ਜਵਾਕ ਹੁੰਦੇ ਆ ਛੋਟੇ ਵਧੀਆ ਹੁੰਦੇ ਆ, ਵੱਡੇ ਫਿਰ ਗੇਮ ਕਿਵੇਂ ਸ਼ੁਰੂ ਕਰ ਦਿੰਦੇ ਸੀ?
ਹਾਂ, ਵੱਡੇ ਜੀ ਸਾਢੇ ਛੇ ਸੱਤ ਵਜੇ ਲਾਈਟਾਂ ਲੱਗ ਗਈਆਂ ਨੇ, ਅਸੀਂ ਲਾਈਟਾਂ 'ਚ ਖੇਡਣਾ ਹੁੰਦਾ ਜੀ ਅੱਠ ਵਜੇ ਤੱਕ, ਛੋਟਿਆਂ ਨੂੰ ਤੋਂ ਪਹਿਲਾਂ ਹੀ।
ਇੱਕੋ ਜਿਹੜੀ ਹੁਣ ਜਿਹੜੀ ਉਹ ਵੱਡੀ ਲਾਈਟ ਲੱਗੀ ਆ, ਇਹ ਮਤਲਬ ਹੁਣ ਜਿਹੜੀ ਗ੍ਰਾਮ ਪੰਚਾਇਤ ਬਣੀ ਆ ਉਹਦੇ ਵੱਲੋਂ ਲੱਗੀ ਹੋਈ ਆ ਨਾ।
ਹਾਂਜੀ ਹਾਂਜੀ, ਉਹਨਾਂ ਵੱਲੋਂ ਲੱਗੀ।
ਚਲੋ ਜਿੰਨੀਆਂ ਵੀ ਪੰਚਾਇਤਾਂ ਆਪਣੇ ਪਿੰਡ 'ਚ ਬਣੀਆਂ ਨੇ ਹਨਾ, ਹਰੇਕ ਨੇ ਆਪਣਾ ਸਹਿਯੋਗ ਦਿੱਤਾ ਗਰਾਊਂਡ ਲਈ, ਭਾਵੇਂ ਕੁਝ ਵੀ ਕਰਿਆ, ਭਾਵੇਂ ਕਿਸੇ ਨੇ ਕਮਰਾ ਪਵਾਇਆ, ਉਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਆ।
ਹਾਂਜੀ।
ਜਿੰਨੇ ਐਨ ਆਰ I ਵੀਰ ਨੇ ਜਾਂ ਹਨਾ ਨਗਰ ਦੇ ਪਤਵੰਤੇ ਸੱਜਣ ਨੇ, ਆਪਣੇ ਡੇਰਾ ਸਾਹਿਬ ਹੋ ਗਿਆ ਜਾਂ ਗੁਰੂ ਘਰ ਦੇ ਜਿੰਨੇ ਵੀ ਆਪਣੇ ਗੁਰੂ ਘਰ ਨੇ, ਕੋਈ ਵੀ ਪਤਵੰਤੇ ਸੱਜਣ ਆ ਜਿਹੜਾ ਆਪਾਂ ਨੂੰ ਸਹਿਯੋਗ ਕਰਦਾ, ਉਹਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ ਬਾਈ ਵੀ ਯਾਰ ਤੁਸੀਂ ਨਾ ਇਦਾਂ ਹੀ ਜਿਵੇਂ ਹੁਣ ਸਹਿਯੋਗ ਕੀਤਾ ਨੌਜਵਾਨਾਂ ਲਈ ਹਨਾ, ਵੱਧ ਤੋਂ ਵੱਧ ਸਹਿਯੋਗ ਕਰਿਓ, ਕਿਉਂਕਿ ਫੇਰ ਹੀ ਪਲੇਅਰ ਨਿਕਲਣੇ ਆ ਹਨਾ।
ਹਾਂ ਜੀ,
ਨਹੀਂ ਆਪਾਂ ਕਹਿ ਤਾਂ ਦਿੰਦੇ ਆ ਮੋੜਾਂ ਤੇ ਬਹਿ ਕੇ ਪਲੇਅਰ ਨਹੀਂ ਬਣਦੇ।
ਮੋੜਾਂ ਤੇ ਬਹਿ ਗਏ। ਬਾਕੀ ਆਪਣੇ ਸਾਰੇ ਕਲੱਬ ਦੇ ਪਿੰਡ ਸਹਿਯੋਗ ਕਰ ਰਹੇ ਨੇ, ਕਿਉਂਕਿ ਗਰਾਊਂਡ ਮੈਂ ਦੇਖਿਆ ਜੀ ਖੁਦ ਹੀ। ਹੁਣ ਤਾਂ ਆਪਣਾ ਸਟੇਡੀਅਮ ਬਣੀ ਜਾਂਦਾ, ਜਿਵੇਂ ਸਟੈਪ ਬਣ ਗਏ ਇੱਧਰ, ਸਟੈਪ ਬਣ ਗਈ, ਆਹ ਸਾਰੇ ਸਟੈਪ ਬਣਨੇ ਜੀ ਇੱਧਰ ਹੁਣ, ਤੇ ਪੂਰਾ ਵਧੀਆ ਆਪਣਾ ਸਟੇਡੀਅਮ ਬਣ ਜਾਣਾ ਜੀ। ਜਿਹੜੇ ਨੇੜੇ ਨੇੜੇ ਪਿੰਡਾਂ 'ਚ ਤਾਂ ਆਪਾਂ ਕਹਿ ਵੀ ਨਹੀਂ ਸਕਦੇ ਵੀ ਇੱਧਰ ਦਾ ਗਰਾਊਂਡ ਕਿਸੇ ਪਿੰਡ ਕੋਲ ਹੋਣਾ ਜੀ, ਵੀ ਆਪਣਾ ਗਰਾਊਂਡ ਹੁਣ ਬਹੁਤ ਵਧੀਆ ਜੀ। ਬਸ ਇਹਨੂੰ ਹੁਣ ਸਾਂਭਣਾ ਕਿਵੇਂ, ਜਿਵੇਂ ਆਪਣੇ ਜਵਾਕ ਸਾਂਭ ਜਾਣ ਆਪਣੇ ਤੋਂ ਹੀ, ਫਿਰ ਉਹਨਾਂ ਵਧੀਆ ਹੀ ਇਹਦਾ ਉਪਰਾਲਾ ਹੋ ਜਾਣਾ ਜੀ। ਛੋਟੇ ਛੋਟੇ ਜਵਾਕਾਂ ਨਾਲ ਹੀ ਜਿੰਨਾ ਵੀ ਹੋ ਸਕੇ ਸਾਰੇ ਸਹਿਯੋਗ ਕਰਨ, ਜਿੰਨਾ ਕੁ ਵੀ ਹੋ ਸਕਦਾ ਕਹਿੰਦਾ ਜੀ ਪੰਜ ਸੌ ਹੋ ਗਿਆ, ਹਜ਼ਾਰ ਹੋ ਗਿਆ, ਸਾਰਿਆਂ ਨਾਲ ਹੀ ਇਹਨਾਂ ਦਾ ਚੱਲ ਜਾਣਾ ਜੀ। ਤੇ ਵੱਧ ਤੋਂ ਵੱਧ ਜਿੰਨਾ ਵੀ ਦਸਵੰਧ ਦੇ ਸਕਦੇ ਸਾਰੇ ਉਹ ਜ਼ਰੂਰ ਕਰੋ ਜੀ। ਬਾਕੀ ਸਾਰੇ ਜਣੇ ਕਲੱਬ ਵਾਲਿਆਂ ਨਾਲ ਵੀ ਕੋਈ ਵੀ ਸਹਿਯੋਗ ਕਰ ਸਕਦਾ ਜੀ, ਉਹਨਾਂ ਤੋਂ ਪੁੱਛ ਸਕਦਾ ਵੀ ਕਿਹੜੀ ਚੀਜ਼ ਦੀ ਘਾਟ ਆਈ, ਵੀ ਉਹ ਵੀ ਕਰ ਸਕਦੇ ਆ ਜੀ।
ਇੱਕ ਵਾਰੀ ਫਿਰ ਅਸੀਂ ਸਾਰੇ ਨਗਰ ਦਾ, ਗ੍ਰਾਮ ਪੰਚਾਇਤ ਦਾ, ਹਨਾ, ਜਿੰਨੇ ਆਪਣੇ ਗੁਰੂ ਘਰ ਬਣਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਸਹਿਯੋਗ ਸਹਿਯੋਗ ਦਿੰਦੇ ਆ, ਔਰ ਵੱਧ ਤੋਂ ਵੱਧ ਸਹਿਯੋਗ ਹੋਰ ਵੀ ਦਿਓ, ਕਿਉਂਕਿ ਆਪਾਂ ਨਵੇਂ ਪਲੇਅਰ ਖੜੇ ਕਰੀਏ, ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਕਿਪ ਨਾ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।